Oh my God, come on baby, Chaura podcast ਵਿੱਚ ਮੈਂ ਸੁਰਿੰਦਰ ਕਾਸੀ ਤੁਹਾਡਾ ਸਵਾਗਤ ਕਰਦਾ। jass dhillon ਅੱਠ ਸੌ ਚੌਂਹਠ YouTube channel ਤੇ ਚੌਰਾ ਵੈਬ ਸੀਰੀਜ਼ ਦਾ ਟ੍ਰੇਲਰ ਆ ਚੁੱਕਿਆ ਹੈ ਤੇ ਮੈਂ ਸੋਚਿਆ ਕਿਉਂ ਨਾ ਮੈਂ ਦੋ ਬਜ਼ੁਰਗਾਂ ਨੂੰ ਇੱਥੇ ਬੁਲਾਵਾਂ ਜਿਹੜੇ ਚੌਰੇ ਵੀ ਹੋ ਸਕਦੇ ਆ, ਸਾਧ ਵੀ ਹੋ ਸਕਦੇ ਆ। ਉਹ ਤੁਹਾਨੂੰ ਮਿਲਵਾਉਂਦੇ ਆ ਸਭ ਤੋਂ ਪਹਿਲਾਂ ਸਾਧੂ ਜੀ ਨਾਲ। ਸਤਿ ਸ਼੍ਰੀ ਅਕਾਲ ਸਾਧੂ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਸਾਧੂ ਜੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਚੌਰਾ ਸ਼ਬਦ ਦਾ ਅਸਲ ਵਿੱਚ ਮੀਨਿੰਗ ਕੀ ਹੈ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਬੱਚਾ ਵੀ ਜਿਹਨੇ ਮੈਨੂੰ ਇਹੋ ਜਿਹਾ ਨਹੀਂ ਬਣਾਇਆ, ਮੱਤ ਬਖਸ਼ੀ, ਚੌਰਪੁਣੇ ਤੋਂ ਦੂਰ ਰੱਖਿਆ। ਦੂਜਾ, ਜਿਹੜੇ ਚੌਰੇ ਆ, ਚੌਰਿਆਂ ਦਾ ਸਾਡੇ ਸਮਾਜ ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਇਹ ਬੰਦੇ ਘਰੇ ਵੜਨ ਦੇ ਲਾਇਕ ਨਹੀਂ ਹੈਗੇ। ਮੈਂ ਭਰਿਆ ਪਿਆ ਅੰਦਰੋਂ, ਅੱਕਿਆ ਪਿਆ ਇਹਨਾਂ ਤੋਂ ਮੈਂ। ਮੈਂ ਕਹਿੰਦਾ ਪਿੰਡ 'ਚ ਵੜਨ ਦੇ ਲਾਇਕ ਨਹੀਂ ਹੈਗੇ।
ਮੈਂ ਪਰ ਸੌਰੀ ਸਿੱਧੂ ਸਾਹਿਬ, ਕਿੱਧਰ ਦੇ ਬੰਦੇ ਲੈ ਕੇ ਆਂਦੇ ਆ? ਮੇਰਾ ਕਹਿਣ ਦਾ ਮਤਲਬ ਇਹ ਵੀ ਚੌਰਾ ਸ਼ਬਦ ਦਾ ਅਰਥ ਕੀ ਆ, ਮੀਨਿੰਗ ਕੀ ਆ ਇਹਦਾ, ਕੀ ਕਹਿੰਦੇ ਕੀ ਆ, ਕਿਹਨੂੰ ਕਹਿੰਦੇ ਆ ਚੌਰਾ ਸ਼ਬਦ ਦਾ ਮਤਲਬ ਕੀ ਆ, ਇਹ ਕਹਿਣਾ, ਇਹ ਪੁੱਛਣਾ ਚਾਹੁੰਦਾ।
ਦੇਖੋ, ਚੌਰੇ ਦਾ ਮਤਲਬ ਤਾਂ ਵੈਸੇ ਖਾਸ ਮੈਨੂੰ ਵੀ ਨਹੀਂ ਪਤਾ, ਪਰ ਇੰਨਾ ਪਤਾ ਵੀ ਇਹ ਮਾੜਾ ਬਹੁਤ ਹੈ, ਇਹ ਮਾੜਾ ਸ਼ਬਦ ਹੈ, ਇਹ ਚੰਗਾ ਨਹੀਂ ਹੈ।
ਓਕੇ ਜੀ, ਓਕੇ ਓਕੇ।
ਚੌਰਾ, ਚੌਰਾ ਇਹਦੇ ਵਰਗਾ ਹੈ, ਇਹ ਹੁੰਦਾ ਚੌਰਾ।
ਦੇਖੋ ਬਾਪੂ ਜੀ, ਜੇ ਹੁਣ ਫਿਰ ਤੁਸੀਂ ਮੈਨੂੰ ਕਹਿ ਦਿੱਤਾ ਨਾ ਚੌਰਾ, ਫਿਰ ਮੈਂ ਦੱਸ ਹੀ ਦਿੰਦਾ। ਮੈਂ ਚੌਰਾ ਇਸ ਜਹਾਨ ਦਾ, ਲੱਖਾਂ ਮੇਰੇ ਵਰਗੇ ਸ਼ੈਤਾਨ। ਆਉ ਮੈਂ ਜੋਗੀਆਂ ਸ਼ਰੇਆਮ ਹਾਂ, ਆ ਕਈ ਬਣਦੇ ਫਿਰਨ ਨਦਾਨ। ਆਉ ਮੇਰੇ ਖੂਨ ਚ ਹਵਸ ਹੈ ਦੌੜ ਦੀ, ਦੌੜੇ ਖਿਡਾਰੀ ਜੋ ਵਿੱਚ ਮੈਦਾਨ। ਉਹ ਭਾਵੇਂ ਪੈਰ ਸਿਵਿਆਂ ਨੂੰ ਮੇਰੇ ਜਾਂਦੇ ਨੇ, ਅੱਖਾਂ ਲੱਭਦੀਆਂ ਨਵੀਂ ਰਕਾਨ। ਇਸ ਚੀਜ਼ ਦੇ ਲੱਖਾਂ ਮੈਨੂੰ ਫਾਇਦੇ ਨੇ ਜੀ, ਲੱਖਾਂ ਫਾਇਦੇ ਨੇ, ਨਹੀਂ ਉਹ ਇੱਕ ਵੀ ਕੋਈ ਨੁਕਸਾਨ। ਏ ਆ ਏ ਆ ਏ ਆ ਲੱਸੀ ਸਾਹਿਬ ਆ।
Stop it Sidhu ਸਾਹਿਬ, ਇਹ ਖੱਸੀਆ ਸ਼ਬਦ ਕੱਟ ਦਿਓ, ਇਹ ਮੇਰੇ ਵਾਸਤੇ ਸਲੈਂਗ ਵਰਤਿਆ ਗਿਆ। ਤੇ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਇਹ ਪਹਿਲਾਂ ਗਾਣਾ ਕਿਵੇਂ ਲੱਗਿਆ, Song ਕਿੱਦਾਂ ਦਾ ਲੱਗਿਆ ਤੁਹਾਨੂੰ?
ਜਮਾ ਬਕਵਾਸ ਲੱਗਿਆ ਨਾ। ਇਹੀ ਸਾਡਾ ਸੱਭਿਆਚਾਰ, ਇਹੀ ਲੋਕ ਸੁਣਨਗੇ? ਕੀ ਸੇਧ ਦੇ ਰਿਹਾ ਤੂੰ ਇਹਦੇ ਨਾਲ? ਉਹ ਸ਼ਰਮ ਕਰੋ ਚੌਰਿਆ, ਚੌਰਾ ਇਸ ਜਹਾਨ ਦਾ।
ਪਰ ਚਲੋ ਛੱਡੋ, ਇਹ ਥੋੜਾ ਮਾਹੌਲ ਥੋੜਾ ਗਰਮ ਹੋ ਗਿਆ ਸੀ, ਤੁਸੀਂ ਡਾਂਗਾਂ ਲਿਆਂਦੇ ਜੇ, ਚਲੋ ਉਹ ਵੀ ਛੱਡੋ। ਤੁਸੀਂ ਮੈਨੂੰ ਸਾਰੂ ਇਹ ਗੱਲ ਦੱਸੋ ਕਿ ਚੌਰਾ ਨਾ ਬਣਨ ਕਰਕੇ ਤੁਹਾਨੂੰ ਕੀ ਮਿਲ ਗਿਆ, ਕੀ ਪ੍ਰਾਪਤ ਹੋ ਗਿਆ ਤੁਹਾਨੂੰ, ਕੀ ਅਚੀਵਮੈਂਟ ਆ ਤੁਹਾਡੀ?
ਕੀ ਨਹੀਂ ਪ੍ਰਾਪਤ ਹੋਇਆ ਇਹ ਪੁੱਛੋ। ਲੋਕਾਂ ਤੋਂ ਸਨਮਾਨ ਮਿਲਿਆ, ਇੱਜ਼ਤ ਮਿਲੀ।
ਕਮ ਔਨ, ਮੈਂ ਪੁੱਛਦਾ ਤੁਹਾਨੂੰ ਕੀ ਪ੍ਰਾਪਤ ਹੋਇਆ, ਤੁਸੀਂ ਕਹਿ ਰਹੇ ਹੋ ਕਿ ਨਹੀਂ ਪ੍ਰਾਪਤ ਹੋਇਆ। ਕੀ ਪ੍ਰਾਪਤ ਹੋਇਆ, ਪ੍ਰਾਪਤ ਹੋਣ ਬਾਰੇ ਦੱਸੋ।
ਜਦੋਂ ਵੀ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ, ਸਾਨੂੰ ਮੋਹਤਬਾਰ ਰੱਖ ਕੇ ਬੁਲਾਇਆ ਜਾਂਦਾ ਹੈ। ਦੂਰੋਂ ਲੋਕ ਸਾਨੂੰ ਨਮਸਕਾਰ ਕਰਦੇ ਆ, ਇੱਜ਼ਤ ਆ ਪਿੰਡ ਦੇ ਵਿੱਚ, ਇੱਜ਼ਤ ਮਿਲੀ ਲੋਕਾਂ ਤੋਂ ਸਾਨੂੰ।
ਇੱਜ਼ਤ ਇੱਜ਼ਤ ਪ੍ਰਾਪਤ ਹੋਈ ਹੈ, ਇੱਜ਼ਤ ਦੀ ਗੱਲ ਕਰ ਰਹੇ, ਰਿਸਪੈਕਟ ਦੀ ਗੱਲ ਕਰ ਰਹੇ।
ਖਸੀ ਸਾਹਿਬ, ਖਸੀ ਸਾਹਿਬ, ਜਦੋਂ ਇਹ ਲੰਘਦੇ ਆ ਲੋਕਾਂ,
Come on, stop it! I'm Kassi, not Khassi. ਇਹ ਇਹ ਬੀਪ ਕਰ ਦਿਓ ਸਿੱਧੂ ਸਾਹਿਬ, ਇਹ ਤੇ ਬੀਪ ਕਰ ਦਿਓ, ਜੋ ਸ਼ਬਦ ਬੋਲ ਰਹੇ ਹੋ ਤੇ ਬੀਪ ਕਰ ਦਿਓ।
ਉਹ ਉਹ ਕਰ ਦਿਓ ਜੀ, ਜੀਪ ਕਰ ਦਿਓ ਜਿਹੜੀ ਇਹ ਜੀਪ।
ਓ ਮਾਈ ਗॉड, ਆ ਕੀ ਹੈ? ਉਹ ਕੈਮਰਾ ਐਂਗਲ ਨਹੀਂ ਤੁਸੀਂ ਚੇਂਜ ਕਰਨਾ, ਮੈਂ ਲੋਕੇਟ ਦੀ ਗੱਲ ਕਰ ਰਿਹਾ ਸੀ ਕਿ ਆ ਕੀ ਹੈ, ਇਹ ਤੁਹਾਨੂੰ ਕਿਸ ਪ੍ਰਾਪਤੀ ਤੋਂ ਮਿਲਿਆ ਚਾਰਾ ਜੀ?
ਉਹ ਮੈਂ ਗੱਲ ਇਹ ਕਹਿੰਦਾ ਸੀ ਵੀ ਦੇਖੋ, ਇਹਨਾਂ ਨੂੰ ਤਾਂ ਜਦੋਂ ਕੋਲ ਦੀ ਲੰਘਦੇ ਆ ਉਦੋਂ ਲੋਕ ਨਮਸਕਾਰ ਸਤਿ ਸ੍ਰੀ ਅਕਾਲ ਕਰਦੇ ਨੇ, ਸਾਨੂੰ ਦੂਰੋਂ ਸਲਾਮਾਂ ਹੁੰਦੀਆਂ ਨੇ ਜੀ, ਦੂਰੋਂ ਸਲਾਮਾਂ, ਦੂਰੋਂ ਸਾਨੂੰ ਲੋਕ ਹਾਕ ਮਾਰ ਕੇ ਕਹਿੰਦੇ ਆ, ਉਹ ਕੀ ਹਾਲ ਆ ਚੌਰਿਆ।
ਦੂਰੋਂ ਤੁਹਾਨੂੰ ਤਾਂ ਬੁਲਾਇਆ ਜਾਂਦਾ ਵੀ ਤੁਸੀਂ ਕਿਸੇ ਦੇ ਘਰੇ ਨਾ ਵੜ ਜਾਓ।
ਵੈਸੇ ਹਾਂ, ਗੱਲ ਸਾਧੂ ਸਾਹਿਬ ਸਹੀ ਹੈ, ਕੋਈ ਰਿਸਪੈਕਟ ਵਾਲੀ ਗੱਲ ਹੀ ਨਹੀਂ ਇਹ ਵੀ ਦੂਰੋਂ ਆਏ ਚੌਰਾ ਕਹਤਾ, ਇਹ ਕੋਈ ਰਿਸਪੈਕਟ ਵਾਲੀ ਗੱਲ ਨਹੀਂ ਹੈਗੀ।
ਦੇਖੋ ਜੀ, ਘਰੇ ਵੜਨ ਦਾ ਅਸੀਂ ਕਿਹੜਾ ਦਿਨ ਦਿਹਾੜੇ ਵੜਨਾ ਹੁੰਦਾ, ਸਾਡਾ ਵੜਨ ਦਾ ਤਰੀਕਾ ਘਰਾਂ 'ਚ ਥੋੜਾ ਜਿਹਾ ਹੋਰ ਹੈ।
ਕਿੱਦਾਂ ਐਕਸਪਲੇਨ ਕਰੋ, ਕਿੱਦਾਂ ਹੋਰ ਕਿੱਦਾਂ ਕਿੱਦਾਂ ਤੁਸੀਂ ਉਹ ਕੰਧ ਟੱਪ ਕੇ ਬਾਹਰ ਜਾਂਦੇ, ਕਿੱਦਾਂ ਵੜਦੇ?
ਮੈਂ ਦੱਸਦਾ, ਮੈਂ ਮੈਂ ਦੱਸਦਾ ਮੈਂ ਦੱਸਦਾ ਆ ਪਰਸੋਂ ਇਹਨੂੰ ਛੁਡਾ ਕੇ ਲਿਆਇਆ ਮੈਂ।
ਪਰਸੋਂ ਛੁਡਾ ਕੇ ਲਿਆਏ, ਤੁਸੀਂ ਐਕਸਪਲੇਨ ਕਰੋ ਇੱਕ ਮਿੰਟ ਸਿੱਧੂ ਸਾਹਿਬ, ਫੋਕਸ ਕਰੋ ਸਾਧੂ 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 ਜੀ ਤੇ ਫੋਕਸ ਕਰੋ ਕਿ ਕਿੱਦਾਂ ਕਿੱਦਾਂ ਛੁਡਾ ਕੇ ਲਿਆਏ, ਕਿੱਦਾਂ?
ਤੇ ਬਾਪੂ ਜੀ ਹੁਣ ਤੁਸੀਂ ਪਰਸਨਲ ਹੋ ਰਹੇ ਹੋ ਬਾਪੂ ਜੀ, ਮੈਂ ਤੁਹਾਡੀ ਇੱਜ਼ਤ
ਇੱਕ ਮਿੰਟ, ਇੱਕ ਮਿੰਟ, ਤੁਸੀਂ ਵਿੱਚ ਨਾ ਤੁਸੀਂ
ਓਏ ਬਾਪੂ
ਕਰਦਾ ਬਾਪੂ।
ਵਿੱਚ ਨਾ ਇਹ ਵਿੱਚ ਨਾ ਬੋਲੋ ਤੁਸੀਂ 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 ਸਟਾਪ it, ਇੱਕ ਮਿੰਟ।
ਕੌਣ, ਬਾਪੂ ਕੌਣ ਹੈ? ਹੈਂ, ਦੋ ਮਹੀਨੇ ਵੱਡਾ ਤੂੰ ਮੈਥੋਂ।
ਮੇਰਾ ਮੇਰਾ ਸ਼ੋਅ ਹੈ, ਖਾਸੀ ਸ਼ੋਅ ਹੈ, ਮੇਰਾ ਸ਼ੋਅ ਹੈ।
ਇਹ ਕਾਲੀ ਦਾੜੀ ਕਰਦਾ।
ਸਿੱਧੂ ਸਾਹਿਬ, ਇਹਨਾਂ ਨੂੰ ਸਮਝਾਓ, ਇਹਨਾਂ ਨੂੰ ਬੈਸਟਾਂ ਨੂੰ।
ਉਹਦਾ ਨਾ ਜੀ, ਉਹ ਤਾਂ ਜੀ ਉਹ ਤਾਂ ਜੀ ਲੱਸੀ ਸਾਹਿਬ ਮੇਰੇ ਮਾਪਿਆਂ ਤੋਂ ਗਲਤੀ ਹੋ ਗਈ, ਸਰਟੀਫਿਕੇਟ ਤਰੀਕਾਂ 'ਚ ਮੇਰੀ ਜਨਮ ਤਰੀਕ ਗਲਤ ਲਿਖਾਈ ਗਈ, ਉਮਰ ਮੇਰੀ ਹਾਲੇ ਕੁਛ ਹੈ ਨਹੀਂ।
ਇੱਕ ਇੱਕ ਚਾਰਾ ਜੀ, ਇੱਕ ਮਿੰਟ, ਇੱਕ ਮਿੰਟ, ਤੁਸੀਂ ਸਾਨੂੰ ਪੰਜ ਮਿੰਟ ਦਿਓ ਸਿੱਧੂ ਸਾਹਿਬ ਸਾਹਿਬ।
ਇਹ ਇਹ ਤਾਂ ਜੀ ਇਹ ਤਾਂ ਜੀ ਇਹ ਤਾਂ ਧੁੱਪ 'ਚ ਚਿੱਟੇ ਹੋਏ ਆ ਜੀ।
ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਕੱਸੀ ਸਾਹਿਬ, ਇਹ ਤਾਂ ਕੱਸੀ ਸਾਹਿਬ ਰੁੜਦਾ ਹਲੇ।
ਕਮ ਔਨ ਬੇਬੀ, ਕੀ ਗੱਲਾਂ ਕਰਦੇ ਹੋ ਤੁਸੀਂ? ਰੋੜਦਾ ਹੈ, ਕਮ ਔਨ, ਕੀ ਹੈ ਰੋੜਦਾ ਹੈ? ਬੱਚਾ ਹੈ ਇਹ, ਛੋਟਾ ਕਾਕਾ ਹੈ, ਇਹ ਨਿਆਣਾ ਹੈ, ਦੁੱਧ ਚੁੰਘਦਾ ਹੈ, ਕੀ ਗੱਲਾਂ ਕਰਦੇ ਹੋ ਤੁਸੀਂ? ਇਹ ਨਿਆਣਾ ਨਹੀਂ ਹੈਗਾ। ਤੁਸੀਂ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ ਕ- ਆਪਣਾ ਸਾਧੂ ਸਾਹਿਬ ਜੀ, ਤੁਸੀਂ ਗੱਲ ਕਰਦੇ ਸੀ ਵੀ ਇਹਨੂੰ ਅ, ਛੁਡਾ ਕੇ ਲਿਆਂਦਾ, ਇਹਨੂੰ ਕਿੱਥੋਂ ਛੁਡਾ ਕੇ?
ਹੂੰ
ਜੇਲ੍ਹ ਚੋਂ ਛੁਡਾ ਕੇ ਲਿਆਂਦਾ, ਇਹਨੂੰ ਕਿਸੇ ਦੇ ਘਰੋਂ ਛੁਡਾ ਕੇ ਲਿਆਂਦਾ, ਇਹਨੂੰ ਚੰਬੂਲ- ਕੋ- ਕਿਸੇ ਲੇਡੀ ਕੋਲੋਂ ਛੁਡਾ ਕੇ ਲਿਆਂਦਾ, ਕਿੱਥੋਂ ਛੁਡਾ ਕੇ ਲਿਆਂਦਾ? ਉਹ ਗੱਲ ਦਾ ਜਵਾਬ ਦਿਓ, ਉਹ ਗੱਲ ਤੁਸੀਂ ਜਰਾ ਨੋਟ ਕਰ ਲਿਓ ਸਾਧੂ ਸਾਹਿਬ।
ਹੁਣ ਦੇਖੋ, ਮੈਨੂੰ ਲੱਗਦਾ ਪਰਿਵਾਰਕ ਸ਼ੋਅ ਹੈ, ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਇਹ।
ਨਹੀਂ ਨਹੀਂ, ਇਹ ਸਾਡਾ ਪਰਿਵਾਰ ਸ਼ੋਅ ਨਹੀਂ ਹੈਗਾ, ਇਹ ਸਾਡਾ ਸ਼ੋਅ ਸਾਰੇ ਲੋਕ ਦੇਖਦੇ ਆ, ਆਲ ਇੰਡੀਆ ਸਾਡਾ ਸ਼ੋਅ ਦੇਖਦਾ।
ਅੱਛਾ,
ਤੁਸੀਂ ਮੈਨੂੰ ਇਹ ਗੱਲ ਦੱਸੋ, ਆਲ ਵਰਲਡ 'ਚ ਅਸੀਂ ਦੇਖ ਰਹੇ ਦੇਖ ਕੇ ਜਾ ਰਹੇ ਹਾਂ, ਤੁਸੀਂ ਮੈਨੂੰ ਇਹ ਗੱਲ ਦੱਸੋ, ਇਹ ਕਿੱਥੋਂ ਛੁਡਾ ਕੇ ਲਿਆਂਦਾ, ਕਿੱਥੋਂ ਛੁਡਾ ਕੇ ਲਿਆਂਦਾ?
ਮੈਨੂੰ ਮੈਨੂੰ ਕੱਸੀ ਸਾਹਿਬ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ।
ਤੁਸੀਂ ਸ਼ਰਮ ਕਰਕੇ ਦੱਸ ਦਿਓ, ਸ਼ਰਮ ਕਰਕੇ ਦੱਸ ਦਿਓ, ਕਿੱਥੋਂ ਛੁਡਾ ਕੇ ਲਿਆਂਦਾ, ਕਿੱਥੋਂ ਛੁਡਾ ਕੇ?
ਜਨਾਨੀਆਂ ਛੇੜਦਾ ਸੀ ਇਹ।
ਓ ਮਾਈ ਗॉड, ਜਨਾਨੀਆਂ ਛੇੜਦੇ ਸੀ, ਮਤਲਬ ਤੀਵੀਆਂ, ਮਤਲਬ ਲੇਡੀਜ਼। ਸਿੱਧੂ ਸਾਹਿਬ, ਲੇਡੀਜ਼ ਛੇੜਦੇ ਸੀ ਇਹ।
ਹਾਂ,
ਕਿੱਦਾਂ ਛੇੜਦੇ ਤੁਸੀਂ? ਲੇਡੀ ਛੇੜਦੇ ਹੋ? ਤੁਹਾਡੇ ਇਲਜ਼ਾਮ ਲੱਗ ਰਹੇ, ਲੇਡੀ ਛੇੜਦੇ ਹੋ ਤੁਸੀਂ?
ਦੇਖੋ ਜੀ, ਹੁਣ ਜਿਹੜਾ ਮਰਦ ਆ ਉਹ ਤਾਂ ਫਿਰ ਛੇੜੂਗਾ ਹੀ ਜੀ।
ਨਹੀਂ, ਮੈਂ ਕਦੇ ਨਹੀਂ ਛੇੜੀ, ਪਰ ਮੈਂ ਮਰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਦੇ ਲੇਡੀ ਨਹੀਂ ਛੇੜੀ। ਤੁਸੀਂ ਲੇਡੀ ਕਿੱਦਾਂ ਛੇੜ ਜਾਂਦੇ ਹੋ ਤੁਹਾਨੂੰ?
ਦੇਖੋ ਖਸੀ ਸਾਹਿਬ, ਤੁਹਾਡੇ 'ਚ ਮੈਨੂੰ ਉਹ ਹਜੇ ਗੁਣ ਦਿਖਿਆ ਨਹੀਂ।
Shut up, come on! ਕਿਆ ਗੱਲਾਂ ਕਰਦੇ ਆ, ਕੀ ਗੱਲ ਕਰਦੇ ਆ? ਇਹਨਾਂ ਨੇ ਕੁਝ ਗੱਲਾਂ ਕੱਟ ਲਓ। ਸਿੱਧੂ ਸਾਹਿਬ ਬਹੁਤ ਗੱਲਾਂ ਖਰਾਬ ਗੱਲਾਂ ਕਰਨ ਲੱਗ ਜਾਂਦੇ ਆ। ਚਲੋ ਜੀ, ਸੱਚੀ ਤੁਸੀਂ ਬਹੁਤ ਗੱਲਾਂ 'ਚ ਖਰਾਬ ਹੋ।
ਤੁਸੀਂ
ਤੁਸੀਂ ਮੈਨੂੰ ਮੇਨ ਗੱਲ ਦੱਸੋ, ਤੁਸੀਂ ਲੇਡੀ ਕਿੱਦਾਂ ਛੇੜੀ ਸੀ? ਤੁਸੀਂ ਉਹਨੂੰ ਜਾ ਕੇ ਕੀ ਕਿਹਾ, ਕੀ ਕਿਹਾ ਜਾ ਕੇ ਜਿਹੜਾ ਤੁਹਾਨੂੰ ਲੱਗਿਆ ਕਿ ਮੈਨੂੰ ਛੇੜਿਆ ਜਾ ਰਿਹਾ? ਕੀ ਕਿਹਾ ਜਾ ਕੇ?
ਦੇਖੋ ਜੀ, ਮੈਂ ਤਾਂ ਜਾ ਕੇ ਇਹੀ ਕਿਹਾ ਸੀ ਵੀ ਚੱਲਣਾ।
ਉਹ ਚੁੱਪ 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 ਚੁੱਪ, ਸ਼ਟ ਅਪ! ਕੀ ਗੱਲਾਂ ਕਰਦੇ ਸਾਹਿਬ ਸਾਹਿਬ ਤੁਸੀਂ? ਕੁਝ ਕੁਝ ਗੱਲਾਂ ਤੁਸੀਂ ਸਹੀ ਕਰ ਰਹੇ ਹੋ, ਇਹ ਥੋੜੀ ਬਕਵਾਸ ਤੁਹਾਡੀ ਲੱਗੀ।
ਇਹ ਇਹ ਕੱਸੀ ਸਾਹਿਬ, ਇਹਨੂੰ ਜਮੇ ਹੀ ਨਹੀਂ ਅਕਲ ਹੈਗੀ, ਇਹਨੂੰ ਪਤਾ ਨਹੀਂ ਕਿੱਥੇ ਕੀ ਬੋਲਣਾ, ਕਿੱਥੇ ਕੀ ਨਹੀਂ ਬੋਲਣਾ,
ਨਹੀਂ, ਤੁਸੀਂ ਇੱਕ ਇੱਕ ਸਟੇਟਮੈਂਟ ਦੇ ਰਹੇ ਸੀਗੇ ਕਿ ਇਹ ਪਿੰਡ 'ਚ ਰੱਖਣ ਦੇ ਲਾਇਕ ਨਹੀਂ ਹੈਗੇ, ਉਹ ਤੁਸੀਂ ਕੀ ਕਹਿ ਰਹੇ ਸੀ, ਦੱਸੋ।
ਬਿਲਕੁਲ ਨਹੀਂ ਹੈਗੇ।
ਨਹੀਂ ਨਹੀਂ, ਮੈਂ ਤਾਂ ਜੀ ਇਹੀ ਜਾ ਕੇ ਪੁੱਛਿਆ ਸੀ, ਸਾਡੀ ਰਿਸ਼ਤੇਦਾਰੀ 'ਚ ਗਿਆ ਸੀ ਮੈਂ ਤਾਂ।
ਮੈਂ
ਰਿਸ਼ਤੇਦਾਰੀ 'ਚ ਜਾ ਕੇ ਮੈਂ ਆਪਦੀ ਭੂਆ ਜੀ ਨੂੰ ਪੁੱਛਿਆ ਸੀ ਵੀ ਭੂਆ ਜੀ ਚੱਲਣਾ ਇਹ ਪ- ਪ- ਪੱਖਾ ਇਸੇ ਸੁੱਚ ਤੋਂ ਚੱਲਣਾ। ਇਹ ਗੱਲ ਇਹ ਗੱਲ ਹੋਈ ਸੀ।
ਇਹ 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 ਇਹਨਾਂ 'ਚ ਇਹ ਇਹਨਾਂ 'ਚ ਗੁਣ ਹੁੰਦਾ ਵੀ ਇਹ ਗੱਲ ਤੋਂ ਬੜੀ ਛੇਤੀ ਮੁੱਕਰਦੇ ਆ। ਪਹਿਲਾਂ ਇਹ ਗੱਲ ਗਲਤ ਕਰਦੇ ਆ, ਜਦੋਂ ਇਹ ਫੜੇ ਜਾਂਦੇ ਫਿਰ ਇਹ ਗੱਲ ਨੂੰ ਘੁਮਾ ਦਿੰਦੇ ਆ, ਜਿਵੇਂ ਹੁਣ ਘੁਮਾਈ ਇਹਨੇ।
ਇਹ ਗੱਲ ਸੱਚ
ਫੜਿਆ ਤਾਂ ਮੈਂ ਗਿਆ ਹੀ ਨਹੀਂ ਸੀ ਕਦੇ, ਕਦੇ ਨਹੀਂ ਫੜਿਆ ਗਿਆ ਮੈਂ ਤਾਂ। ਮੈਂ ਤਾਂ ਵੀਹ ਕੰਧਾਂ ਟੱਪੀਆਂ ਵੀਹ, ਪਰ ਫੜਿਆ ਤਾਂ ਮੈਂ ਕਦੇ ਗਿਆ ਨਹੀਂ ਸੀ।
ਸੁਣ ਲਓ ਪ੍ਰਾਪਤੀਆਂ।
ਦੇਖੋ, ਇਹ ਰਿਕਾਰਡ ਹੋ ਚੁੱਕਿਆ। ਦੇਖੋ, ਤੁਸੀਂ ਲਾਈਵ ਚੱਲ ਰਿਹਾ ਸਾਰਾ ਕੁਝ, ਤੁਸੀਂ ਰਿਕਾਰਡਿੰਗ ਦੇ ਰਹੇ ਹੋ ਕਿ ਤੁਸੀਂ ਵੀਹ ਕੰਧਾਂ ਟੱਪ ਗਏ ਹੋ। ਵੀਹ ਕੰਧਾਂ ਤੁਸੀਂ ਟੱਪ ਕੇ ਕੀ ਕਰਿਆ, ਕੀ ਕਿੱਧਰ ਜਾਂਦੇ ਹੋ ਤੁਸੀਂ ਕੰਧਾਂ ਟੱਪ ਕੇ? ਤੁਸੀਂ ਘਰੇ ਨਹੀਂ ਟਿਕ ਕੇ ਬੈਠ ਸਕਦੇ? ਤੁਹਾਡਾ ਆਪਦੇ ਘਰੇ ਮਨ ਨਹੀਂ ਲੱਗਦਾ? ਘਰ ਤੁਹਾਡੇ ਤੁਹਾਨੂੰ ਰੋਕਦੇ ਨਹੀਂ? ਤੁਸੀਂ ਕੰਧਾਂ ਟੱਪਦੇ ਫਿਰਦੇ, ਤੁਸੀਂ ਕਾਹ ਤੋਂ ਕੰਧਾਂ ਟੱਪਦੇ? ਕੀ ਤੁਹਾਨੂੰ ਇਹੋ ਜਿਹਾ ਕੀ ਚੁੱਲ੍ਹ ਮੱਚਦੀ, ਕੀ ਤੁਹਾਡੇ ਇਹੋ ਜਿਹਾ ਕੋਈ ਭੌਰੀ ਹੈ ਤੁਹਾਡੇ ਜਿਹੜਾ ਤੁਸੀਂ ਤੁਰੇ ਫਿਰਦੇ? ਕੀ ਗੱਲ ਆ, ਉਹ ਗੱਲ ਦੱਸੋ ਅਸਲ 'ਚ।
ਲੱਸੀ ਸਾਹਿਬ, ਇਹ ਸੱਚੀ ਰਿਕਾਰਡ ਹੋ ਰਿਹਾ ਹੈ?
ਹਾਂਜੀ ਹਾਂਜੀ, ਰਿਕਾਰਡ ਹੋ ਰਿਹਾ ਸਾਹਮਣੇ। ਸਿੱਧੂ ਸਾਹਿਬ, ਸਿੱਧੂ ਸਾਹਿਬ ਰਿਕਾਰਡ ਕਰ ਰਹੇ ਹੋ ਤੁਸੀਂ? ਪ੍ਰੋਪਰ ਰਿਕਾਰਡ ਹੋ ਰਿਹਾ ਜੀ, ਪ੍ਰੋਪਰ ਰਿਕਾਰਡ ਹੋ ਰਿਹਾ। ਦੱਸੋ ਤੁਸੀਂ ਇਹੋ ਜਿਹਾ ਕੀ ਕਰਦੇ, ਕੰਧਾਂ ਟੱਪ ਕੇ ਕੀ ਕਰਦੇ ਤੁਸੀਂ, ਕਿੱਥੇ ਜਾਂਦੇ?
ਦੇ- ਦੇਖੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ। ਆ ਬਹੁਤ ਚੰਗਾ ਲੱਗਿਆ ਜੀ, ਧੰਨਵਾਦ ਸਾਰਿਆਂ ਦਾ ਅਹ ਜਿਹਨੇ ਸਾਨੂੰ ਇੱਥੇ ਅੱਜ ਸੱਦਿਆ, ਤੁਹਾਡਾ ਲੱਖ ਲੱਖ ਧੰਨਵਾਦ।
ਨਹੀਂ, ਹਜੇ ਸ਼ੋਅ ਖਤਮ ਨਹੀਂ ਹੋਇਆ, ਹਜੇ ਸ਼ੋਅ ਬੰਦ
ਬੈਠ ਬੈਠ
ਬਾਬਾ ਜੀ ਨੂੰ ਸਤਿ ਸ੍ਰੀ ਅਕਾਲ।
ਸ਼ੋਅ ਬੰਦ ਨਹੀਂ ਹੋਇਆ।
ਭਾਈ ਦਾ ਕਿਉਂ ਬੈਠ, ਹੁਣ
ਸਿੱਧੂ ਸਾਹਿਬ ਰਿਕਾਰਡ ਕਰਦੇ ਰਹੋ, ਸ਼ੋਅ ਬੰਦ ਨਹੀਂ ਹੋਇਆ ਹਜੇ। ਮੈਂ ਇੱਥੇ ਬੈਠਾ, ਸਾਧੂ ਸਾਹਿਬ ਇੱਥੇ ਬੈਠੇ, ਇਹ ਗੱਲ ਤੁਹਾਨੂੰ ਕਰਕੇ ਤੁਸੀਂ ਕੀ ਕਰਦੇ ਕੰਧਾਂ ਟੱਪ ਕੇ ਕਿੱਥੇ ਜਾਂਦੇ?
ਬੰਦ ਹੋਣਾ ਵੀ ਨਹੀਂ ਚਾਹੀਦਾ।
ਇਹ ਗੱਲ ਦਾ ਜਵਾਬ ਤੁਹਾਨੂੰ ਦੇ ਕੇ ਜਾਣਾ ਪਊਗਾ। ਚੌਰਾ ਸਾਹਿਬ, ਤੁਸੀਂ ਆਏ ਨਹੀਂ ਜਾ ਸਕਦੇ, ਕਿੱਥੇ ਜਾਂਦੇ?
ਹੈ ਜੀ।
ਹੁਣ ਨਹੀਂ ਗੱਲ ਆਉਣੀ ਇਹਨੂੰ, ਹੁਣ ਨਹੀਂ ਗੱਲ ਨਹੀਂ, ਹੁਣ ਸੱਚਾਈ ਮੂਹਰੇ ਆ ਗਈ ਇਹਦੀ।
ਮੈਨੂੰ ਲੱਗਦਾ ਸਿੱਧੂ ਸਾਹਿਬ, ਸਾਧੂ ਜੀ, ਜਿਹੜੀ ਆ ਵੈਬ ਸੀਰੀਜ਼ ਆ ਰਹੀ ਹੈ ਨਾ, ਪਿੱਛੇ ਤੁਸੀਂ ਦੇਖ ਰਹੇ ਹੋ ਨਾ ਚੌਰਾ, ਇਹ ਇਹਨਾਂ ਲੋਕਾਂ ਤੇ ਬਣੀ ਹੋਈ ਵੈਬ ਸੀਰੀਜ਼ ਆ। ਇਹਨਾਂ ਲੋਕਾਂ ਦਾ ਹੀ ਚਿਹਰਾ ਦਿਖਾਇਆ ਜਾ ਰਿਹਾ, ਫੇਸ ਦਿਖਾਇਆ ਜਾ ਰਿਹਾ, ਇਹਨਾਂ ਲੋਕਾਂ ਬਾਰੇ ਦੱਸਿਆ ਜਾ ਰਿਹਾ।
ਬਿਲਕੁਲ ਬਿਲਕੁਲ।
ਤੁਸੀਂ ਇਹਦਾ ਟ੍ਰੇਲਰ ਦੇਖ ਚੁੱਕੇ ਹੋ?
ਕੱਸੀ ਸਾਹਿਬ, ਮੈਂ ਟ੍ਰੇਲਰ ਦੇਖ ਚੁੱਕਾ, ਮੈਨੂੰ ਵਧੀਆ ਲੱਗਿਆ।
ਹੂੰ
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਟ੍ਰੇਲਰ ਦੇ ਵਿੱਚ ਜੋ ਉਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਇਹਦੇ ਵਰਗਾ ਚੌਰਾ ਬੰਦਾ, ਚਾਹੇ ਇਹਦਾ ਨਾਮ ਚੌਰਾ ਹੈ ਵੈਬ ਸੀਰੀਜ਼ ਦਾ, ਪਰ ਉਹਨਾਂ ਨੇ ਇਹੋ ਜਿਹੇ ਚੌਰੇ ਬੰਦੇ ਨੂੰ ਤੰਜ ਕਸਿਆ ਹੋਊ।
ਜਿਵੇਂ ਉਹ ਕਹਿ ਰਿਹਾ, ਉਹਦੇ ਦਿਮਾਗ ਦੇ ਉੱਤੇ ਬੋਝ ਪੈ ਰਿਹਾ, ਉਹ ਰੋ ਰਿਹਾ, ਮੇਰੀ ਜ਼ਿੰਦਗੀ ਖਰਾਬ ਹੋ ਗਈ। ਮੈਨੂੰ ਲੱਗਦਾ ਵੀ ਇਹ ਵੈਬ ਸੀਰੀਜ਼ ਵੇਖ ਕੇ ਕਿਤੇ ਨਾ ਕਿਤੇ ਇਹਨਾਂ ਬੰਦਿਆਂ ਨੂੰ ਵੀ ਜ਼ਰੂਰ ਲੱਗੂਗਾ ਵੀ ਅਸੀਂ ਗਲਤ ਹੈ।
ਹੂੰ ਤੁਸੀਂ ਦੇਖ,
ਇਹ ਸ਼ੀਸ਼ਾ ਵਿਖਾਇਆ ਗਿਆ ਇਹਨਾਂ ਬੰਦਿਆਂ ਨੂੰ।
ਆ ਯਾਰ ਆਏ ਕਿਵੇਂ ਗਲਤ ਲੱਗੂਗਾ?
ਗੁੱਡ ਗੁੱਡ।
ਇਹ ਹੱਦ ਹੋ ਗਈ ਯਾਰ, ਗਲਤ ਲੱਗੂਗਾ, ਗਲਤ ਲੱਗੂਗਾ, ਮੈਂ ਕਦੋਂ ਦਾ ਸੁਣੀ ਜਾਣਾ
ਤੁਸੀਂ ਤੁਸੀਂ ਟ੍ਰੇਲਰ ਦੇਖਿਆ? ਤੁਸੀਂ ਇੱਕ minute, come on, stop it.
ਤੇ ਤੂੰ ਜਨਾਬ ਤੇ
ਪਹਿਲਾਂ ਮੈਨੂੰ ਪਹਿਲਾਂ ਮੈਨੂੰ ਇਹ ਦੱਸ ਤੂੰ, ਤੇਰੀ ਪ੍ਰਾਪਤੀ ਕੀ ਹੈ?
ਤੁਸੀਂ ਟ੍ਰੇਲਰ ਦੇਖਿਆ?
ਹੈਂ, ਤੈਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਹੈ? ਤੈਨੂੰ ਪਤਾ ਵੀ ਧੀਆਂ ਭੈਣਾਂ ਕੀ ਹੁੰਦੀਆਂ? ਉਹ ਕੰਜਰਾ, ਮੇਰੀ ਗੱਲ ਸੁਣ, ਤੂੰ ਤਾਂ ਆਪਦਾ ਪਰਿਵਾਰ ਛੱਡ ਕੇ ਪਰੇ ਹੋ ਗਿਆ, ਉਹ ਤੈਨੂੰ ਘਰੇ ਨਹੀਂ ਬਾੜਦੇ।
ਯਾਰ ਤੁਸੀਂ ਤੁਸੀਂ ਇੱਜ਼ਤ ਦੀ ਸਨਮਾਨ ਦੀ ਗੱਲ ਕਰੀ ਜਾਂਦੇ ਹੋ, ਸਵਾਦ ਦੀ ਕੋਈ ਗੱਲ ਹੀ ਨਹੀਂ ਕਰਦਾ ਸਾਲਾ, ਸਵਾਦ ਨਹੀਂ ਜ਼ਿੰਦਗੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਕਰ ਰਿਹਾ ਨਾ, ਇੱਕ ਮਿੰਟ, ਓ ਇੱਕ ਮਿੰਟ,
ਮੇਰੀ ਗੱਲ ਸੁਣੋ ਬਾਪੂ ਜੀ, ਜਦੋਂ ਮੂੰਹ ਤੋਂ ਜਦੋਂ
ਸਾਧੂ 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 ਸਾਧੂ, ਇੱਕ ਮਿੰਟ,
ਇੱਕ ਮਿੰਟ ਰੁਕ ਜਾ, ਇੱਕ ਮਿੰਟ, ਹੁਣ ਮੈਨੂੰ ਮੈਨੂੰ ਗੱਲ ਕਰ ਹੀ ਲੈਣ ਦੇ। ਮੈਂ ਅੱਕਿਆ ਪਿਆ ਇਹਨਾਂ ਲੋਕਾਂ ਤੋਂ ਯਾਰ, ਗੰਦ ਪਾਇਆ ਪਿਆ ਇਹਨਾਂ ਲੋਕਾਂ ਨੇ ਸਾਡੇ ਸਮਾਜ ਦੇ ਵਿੱਚ। ਉਹ ਇਹਨਾਂ ਲੋਕਾਂ ਕਰਕੇ ਸਾਨੂੰ ਵੀ ਸ਼ੱਕ ਦੀ ਨਜ਼ਰਾਂ ਨਾਲ ਵੇਂਹਦੇ ਆ।
ਇੱਕ ਮਿੰਟ ਬਾਪੂ ਜੀ, ਇੱਕ
ਉਹ ਦਾੜੀ ਦੀ ਸ਼ਰਮ ਕਰ।
ਇੱਕ ਮਿੰਟ, ਇੱਕ ਮਿੰਟ, ਉਹਨਾਂ ਨੂੰ ਕਾਲ ਆ ਗਿਆ।
ਮਿੰਟ ਜੀ, ਫੋਨ ਆ ਗਿਆ ਜੀ, ਫੋਨ ਆ ਗਿਆ।
ਇਹਨਾਂ ਦੀ ਕਾਲ ਰਿਕਾਰਡ ਕਰੋ, ਇਹਨਾਂ ਦੀ ਕਾਲ ਰਿਕਾਰਡ ਕਰੋ, ਪਤਾ ਚੱਲ
ਫੋਨ ਆ ਗਿਆ ਇਹਨੂੰ,
ਉਹ ਨਹੀਂ ਨਹੀਂ, ਘਰੋਂ ਫੋਨ ਆਇਆ ਜੀ, ਸਾਡੇ ਘਰੋਂ
ਕਿਹਦਾ।
ਕਦੇ ਗਾਣੇ ਸੁਣਾਉਂਦਾ, ਕਦੇ
ਫੋਨ ਆਇਆ ਜ਼ਰੂਰੀ।
ਇੱਕ ਮਿੰਟ, ਇੱਕ ਮਿੰਟ ਸਾਧੂ ਸਾਹਿਬ ਜੀ, ਇੱਕ ਮਿੰਟ।
ਕੀ ਕਰਦਾ।
ਪਾਣੀ ਪਾਣੀ ਪਾਣੀ, ਕਮ ਔਨ,
ਇੱਕ ਮਿੰਟ ਜੀ, ਬੜਾ ਜ਼ਰੂਰੀ ਕੰਮ ਹੁੰਦਾ ਜੀ, ਐਮਰਜੈਂਸੀ ਆ, ਐਮਰਜੈਂਸੀ। ਹੈਲੋ ਸੁਨੀਤਾ, ਮੈਂ ਨਾ ਤੈਨੂੰ ਬਾਅਦ 'ਚ ਫੋਨ ਕਰਦਾ, ਮੈਂ ਨਾ ਕਿਤੇ ਪੌਡਕਾਸਟ 'ਚ ਆਇਆ ਹੋਇਆ, ਗੱਲਬਾਤ ਜ਼ਰੂਰੀ ਚੱਲਦੀ ਆ ਸਾਡੀ, ਫਿਰ ਮੈਂ ਤੈਨੂੰ ਫੇਰ ਫੋਨ ਕਰਦਾ ਹਾਂ।
ਕਮ ਔਨ ਬੇਬੀ। ਕਿਸੇ ਸੁਨੀਤਾ ਦਾ ਫੋਨ ਇਹਨਾਂ ਨੂੰ ਆ ਚੁੱਕਾ ਹੈ।
ਹਾਂ, ਤੇ ਮੈਂ ਨਾ ਫਿਰ ਤੈਨੂੰ ਗੱਲ ਤੋਂ ਫਿਰ ਤੇ ਫਿਰ ਮਿਲਦੇ ਆ।
ਦੇਖੋ, ਇਹ ਇਹਨਾਂ ਚੌਰਾਂ ਦਾ ਹਾਲ ਹੈ। ਤੁਸੀਂ ਜਾ ਕੇ ਟ੍ਰੇਲਰ ਦੇਖੋ, ਟ੍ਰੇਲਰ ਦੇਖੋਗੇ ਤੁਹਾਨੂੰ ਪਤਾ ਲੱਗੂ ਕਿ ਤੁਹਾਡੇ ਵਰਗੇ ਲੋਕ ਕਿੱਦਾਂ ਦੇ ਆ, ਕਿੱਦਾਂ ਉਹ ਕੁੜੀਆਂ ਨੂੰ ਬਦਨਾਮ ਕਰਦੇ ਆ। ਇਹੀ ਚੀਜ਼ ਅਸੀਂ ਅੱਜ ਕਾਸ਼ੀ ਸੋਚ ਦੱਸਣਾ ਚਾਹੁੰਦੇ ਸੀ। ਮੈਂ
ਅਸੀਂ ਦੇਖਾਂਗੇ ਜੀ, ਅਸੀਂ ਲਾਈਕ ਵੀ ਕਰ ਦਾਂਗੇ, ਅਸੀਂ ਸ਼ੇਅਰ ਵੀ ਕਰ ਦਾਂਗੇ, ਦੇਖਾਂਗੇ ਅਸੀਂ,
ਦੇਖਣਾ ਚਾਹੀਦਾ ਵੀ ਹੈ।
ਕੱਲਾ ਲਾਈਕ ਸ਼ੇਅਰ ਨਹੀਂ ਕਰਨਾ, ਤੁਸੀਂ ਬਦਲਣਾ ਵੀ ਆਪਣੇ ਆਪ ਨੂੰ, ਚੇਂਜ ਕਰਨਾ, ਚੇਂਜ।
ਅਸੀਂ ਕਮੈਂਟ ਵੀ ਕਰ ਦਾਂਗੇ ਜੀ,
ਹੁਣ ਤੁਸੀਂ ਕਹਿ ਦੋਗੇ ਅਸੀਂ ਸਬਸਕ੍ਰਾਈਬ ਵੀ ਕਰ ਦਾਂਗੇ ਜੀ, ਅਸੀਂ ਲੋਕਾਂ ਨੂੰ ਵੀ ਭੇਜ ਦਾਂਗੇ ਜੀ, ਅਸੀਂ ਫੋਲੋ ਵੀ ਕਰ ਲਾਂਗੇ ਜੀ। ਗੱਲ ਹੋ ਰਹੀ ਹੈ ਬਦਲਣ ਦੀ, ਗੱਲ ਹੋ ਰਹੀ ਹੈ ਬਦਲਾਂਗੇ, ਆਪਦੇ ਆਪ ਨੂੰ ਬਦਲਾਂਗੇ, ਬਦਲਣ ਦੀ ਗੱਲ ਹੋ ਰਹੀ ਹੈ, ਚੇਂਜ ਕਰਨ ਦੀ ਗੱਲ ਹੋ ਰਹੀ ਹੈ। ਸਾਧੂ ਜੀ, ਇਹਨਾਂ ਨੂੰ ਸਮਝਾਓ ਆਪਦੇ ਤਰੀਕੇ 'ਚ।
ਕੱਸੀ ਸਾਹਿਬ, ਤੁਸੀਂ
ਅਸੀਂ ਸਪੋਰਟ ਕਰ ਦਾਂਗੇ ਜੀ।
ਕੋਈ ਸਮਾਜ ਸੁਧਾਰਕ ਗੱਲ ਵੀ ਕਰ ਲਓ।
ਓ ਗੁੱਡ, ਇਹ ਗੱਲ ਕਰ ਰਿਹਾ।
ਜੇ ਮੈਨੂੰ ਇੱਥੇ ਬਿਠਾਇਆ, ਮੈਨੂੰ ਇਹ ਕੰਜਰ ਦੀਆਂ ਗੱਲਾਂ ਸੁਣਨ ਵਾਸਤੇ ਬਿਠਾਇਆ, ਇਹ ਚੌਰੇ ਦੇ ਮੂਹਰੇ ਬਿਠਾਇਆ ਮੈਨੂੰ ਤੁਸੀਂ।
ਅਸੀਂ ਗੱਲ ਸੋਚ ਅਸੀਂ ਸੋਸ਼ਲ ਚੇਂਜ ਹੋਣ ਦੀ ਗੱਲ ਕਰ ਰਹੇ ਹਾਂ, ਸਮਾਜ ਸੁਧਾਰਨ ਦੀ ਗੱਲ। ਜਿਹੜੇ ਤੋਂ ਸ਼ਬਦ ਸਾਧੂ ਜੀ ਥੋੜੇ ਤਿੱਖੇ ਸ਼ਬਦ ਵਰਤੇ ਜਾਂਦੇ, ਤੰਜ ਸ਼ਬਦ ਵਰਤਿਆ, ਇਹ ਸਟਾਇਰ ਹੁੰਦਾ, ਸਟਾਇਰ ਦੀ ਗੱਲ ਕਰ ਰਹੇ ਸੀ ਪੰਜਾਬੀ ਬੱਚਿਆਂ ਨੂੰ, ਨਵਿਆਂ ਨੂੰ।
ਸਟਾਈਲ ਹੀ ਆ ਜੀ, ਇਹ ਸਟਾਈਲ ਹੀ ਆ, ਸਟਾਈਲ ਹੀ ਹੁੰਦਾ ਵਾ, ਤੁਸੀਂ ਸਹੀ ਸਮਝੇ ਤੁਸੀਂ।
ਇਹਨਾਂ ਨੂੰ ਅਕਲ, ਇਹਨਾਂ ਨੂੰ ਅਕਲ, ਇਹਨਾਂ ਨੂੰ ਅਕਲ ਉਦੋਂ ਆਉਣੀ ਹੈ ਜਦੋਂ ਇਹ ਵੈਬ ਸੀਰੀਜ਼ ਵੇਖਣਗੇ।
ਹੂੰ ਗੁੱਡ।
ਇਹਨਾਂ ਨੂੰ ਪਤਾ ਲੱਗੂਗਾ ਉਦੋਂ ਵੀ ਅਸੀਂ ਕੀ ਆਂਗੇ।
ਨਹੀਂ, ਤੁਸੀਂ ਸਾਧੂ ਸਾਹਿਬ ਗੱਲ ਕਰ ਰਹੇ ਹੋ ਕਿ ਇਹਨਾਂ ਨੂੰ ਪਿੰਡ ਛੱਡ ਦੇਣਾ ਚਾਹੀਦਾ, ਇਹ ਪਿੰਡ ਛੱਡ ਕੇ ਕਿੱਥੇ ਜਾਣ, ਕਿੱਥੇ ਜਾਣ? ਤੁਸੀਂ ਉਹ ਗੱਲ ਦਾ ਜਵਾਬ ਦਿਓ।
ਇਹ ਢੱਠੇ ਖੂਹ 'ਚ ਜਾਣ ਇਹ।
ਚੰਡੀਗੜ੍ਹ ਜੀ, ਚੰਡੀਗੜ੍ਹ। ਨਹੀਂ ਜੀ, ਅਸੀਂ ਚੰਡੀਗੜ੍ਹ ਜਾਵਾਂਗੇ ਜੀ। ਚੰਡੀਗੜ੍ਹ ਬੜਾ ਹੀ ਸੋਹਣਾ ਸ਼ਹਿਰ ਹੈ ਜੋ ਸਪੈਸ਼ਲ ਮੈਨੂੰ ਲੱਗਦਾ ਕਿ ਮੇਰੇ ਲਈ ਹੀ ਬਣਿਆ ਹੈ। ਤੋ ਅਸੀਂ ਚੰਡੀਗੜ੍ਹ ਜਾ ਕੇ ਜੀ ਫਲੈਟ ਲਾਵਾਂਗੇ,
ਚਲੋ ਇਹ ਚੰਡ ਚੰਡੀਗੜ੍ਹ ਜਾ ਕੇ ਤੁਸੀਂ ਫਲੈਟ ਲਾਉਂਗੇ। ਚੰਡੀਗੜ੍ਹ ਫਲੈਟ ਜਾ ਕੇ ਤੁਸੀਂ ਕੀ ਕਰੋਗੇ ਉੱਥੇ? ਤੁਹਾਡਾ ਕੀ ਹੋਰ ਕੀ ਫਿਊਚਰ ਪਲਾਨ ਕੀ ਹੈ ਤੁਹਾਡੇ ਉੱਥੇ?
ਥ੍ਰੀ ਬੀ ਟੂ ਜਾਵਾਂਗੇ ਜੀ ਤੇ ਆਪਣਾ ਗੇੜੀ ਰੂਟ ਜਾਵਾਂਗੇ ਜੀ।
ਨਹੀਂ, ਥ੍ਰੀ ਬੀ ਟੂ ਤੁਸੀਂ ਕਿਉਂ ਚੁਣਿਆ? ਪਰਿਵਾਰਕ ਮਾਹੌਲ ਦੇਖ ਕੇ? ਕੋਈ ਪਰਿਵਾਰ ਬਹੁਤ ਜਾਂਦਾ, ਫੈਮਲੀਆਂ ਜਾਂਦੀਆਂ ਉੱਥੇ, ਬਹੁਤ ਫਨ ਹੁੰਦਾ ਉੱਥੇ, ਖਾਣ ਪੀਣ ਬਹੁਤ ਅੱਛਾ ਮਿਲਦਾ, ਇਸ ਕਰਕੇ ਤੁਸੀਂ ਥ੍ਰੀ ਬੀ ਟੂ ਚੁਣਿਆ?
ਹਾਂਜੀ, ਖਾਣ ਪੀਣ ਨਾ ਬੱਸੀ ਸਾਹਿਬ ਉੱਥੇ ਬੜੀ ਵਧੀਆ ਚੀਜ਼, ਵਧੀਆ ਚੀਜ਼ ਮਿਲਦੀ ਆ, ਵਧੀਆ ਚੀਜ਼।
ਕਮ ਔਨ, ਕੀ ਗੱਲ ਕਰਦੇ ਤੁਸੀਂ?
ਨੋ
ਸਦਾ ਬਹੁਤ ਵਧੀਆ
ਬੱਸੀ
ਨੋ ਨੋ
ਗੱਲਾਂ ਕਰਦੇ।
ਸਾਹਿਬ, ਤੁਸੀਂ ਬੜਾਵਾ ਦੇ ਰਹੇ ਉਹਨੂੰ।
ਨੋ ਨੋ ਬੱਸੀ ਸਾਹਿਬ,
ਮੈਂ ਬੜਾਵਾ ਦੇ ਰਿਹਾ, ਮੈਂ ਸੁਣਨਾ ਚਾਹੁੰਦਾ ਸੀ, ਮੈਂ ਵੀ ਥੋੜਾ ਜਿਹਾ ਸਵਾਦ ਲੈਣਾ ਚਾਹੁੰਦਾ ਸੀ। ਉਹ ਗੱਲ ਕਰ ਰਿਹਾ ਵੀ ਮੈਂ ਸੁਣਨਾ ਚਾਹੁੰਦਾ ਸੀ ਵੀ ਇਹ ਕੀ ਗੱਲਾਂ ਕਰਦੇ ਆ ਸਾਧੂ ਜੀ, ਪਰ ਤੁਸੀਂ ਬਿਲਕੁਲ ਸੱਚੀ ਗੱਲ ਕੀਤੀ ਅੱਜ।
ਬਹੁਤ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਇਹੋ ਜਿਹੇ ਲੋਕਾਂ ਦਾ ਸਾਡੇ ਸਮਾਜ 'ਚ ਹੋਣਾ ਹੀ ਬਹੁਤ ਮਾੜੀ ਗੱਲ ਹੈ।
ਬੱਸੀ ਸਾਹਿਬ ਬਾਪੂ ਜੀ ਨੂੰ ਨਾ ਤੋਰੋ, ਫਿਰ ਟਾਈਮ ਹੋਈ ਜਾਂਦਾ, ਆਪਾਂ ਚੱਲੀਏ, ਤੁਹਾਨੂੰ ਵੀ ਨਾਲ ਲੈ ਚੱਲਾਂਗੇ।
ਤੁਸੀਂ ਮੈਨੂੰ ਗਲਤ ਦੇ ਬੰਦੇ ਲੱਗਦੇ, ਇਹ ਮੈਨੂੰ ਸਹੀ ਨਹੀਂ ਲੱਗਣ ਡਏ ਤੇ ਤੁਸੀਂ ਇਹਨਾਂ ਨੂੰ ਮੈਨੂੰ ਲੱਗਦਾ ਕਿ ਸਾਨੂੰ ਪਹਿਲਾਂ ਭੇਜਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਆਲਰੇਡੀ ਸਨਮਾਨ ਪੈ ਚੁੱਕਿਆ ਚੌਰੇ ਦਾ। ਇਹਨਾਂ ਨੂੰ ਇਹਨਾਂ ਦੇ ਪਿੰਡ ਨੇ ਪੂਰਾ ਚੌਰਾ ਕਰਕੇ ਪਿੰਡੋਂ ਕੱਢ ਦਿੱਤਾ। ਇਹੋ ਜਿਹੇ ਲੋਕਾਂ ਨੂੰ ਵੀ ਪਿੰਡੋਂ ਕੱਢ ਦੇਣਗੇ, ਇਸੇ ਕਰਕੇ ਆ ਵੈਬ ਸੀਰੀਜ਼ ਬਣੀ।
ਮੈਂ ਮੈਂ ਐਂਡ ਤੇ ਕੁਝ ਕਹਿਣਾ ਚਾਹੂੰਗਾ।
ਹਾਂਜੀ,
ਦੇਖੋ ਕੱਸੀ ਸਾਹਿਬ, ਇਹ ਬੰਦੇ ਦਾ ਪਰਿਵਾਰ ਹੈਗਾ, ਬੱਚੇ ਆ, ਪੋਤੇ ਆ, ਪਰ ਇਹ ਚੋਰਪੁਣੇ ਮਾਰਾ ਨਾਲ ਦੇ ਪਿੰਡ ਰਹਿੰਦਾ ਕਿਰਾਏ ਤੇ।
ਹੈ ਹੈਗਾ।
ਉਹ ਇੰਤਜ਼ਾਰ ਕਰਦੇ ਇਹਦਾ ਵੀ ਸਾਡੇ ਘਰੇ ਆਊਗਾ, ਸਾਡੇ ਪਰਿਵਾਰ 'ਚ ਬੈਠੂਗਾ। ਕਿਹਨੂੰ ਨਹੀਂ ਹੁੰਦਾ ਇੰਤਜ਼ਾਰ?
ਦੇਖੋ ਜੀ, ਉਹ ਮੈਂ ਤਾਂ
ਇੱਕ ਇੱਕ ਮਿੰਟ, ਇੱਕ
ਮੈਂ
ਅਲੱਗ ਰਹਿਣਾ ਬੱਸੀ ਸਾਹਿਬ, ਮੈਂ ਆਪਦਾ
ਮਿੰਟ, ਇੱਕ ਮਿੰਟ, ਮੈਂ ਤੁਹਾਡੀ ਗੱਲ ਪੂਰਾ ਜਵਾਬ ਦੇਵਾਂਗੇ,
ਮੈਂ ਕੋਈ ਕੰਮ
ਦੱਸਦਾ ਜੀ,
ਮੈਨੂੰ ਇਹਨਾਂ ਦੀ ਗੱਲ ਪੂਰੀ ਸੁਣ ਲੈਣ ਦਿਓ।
ਦੀ ਗੱਲ ਕਰ ਰਿਹਾ।
ਮੈਂ ਅਲੱਗ ਮੈਂ ਤਾਂ ਰਹਿਣਾ ਜੀ, ਮੈਂ ਆਪਦੇ ਪੈਰਾਂ ਤੇ ਖੜਾ ਹੋਣਾ ਚਾਹੁੰਦਾ, ਮੈਂ ਸੈਟਲ ਹੋਣਾ ਚਾਹੁੰਦਾ ਜੀ, ਆਪਦੇ ਪੈਰਾਂ ਤੇ ਖੜਾ ਹੋ ਕੇ ਫਿਰ ਅੱਗੇ ਸੈਟਿੰਗ ਕਰਨੀ ਆ।
ਇੱਕ ਮਿੰਟ, ਕਿੱਥੋਂ ਲਿਆਂਦੇ ਹੋ?
ਅਸੀਂ ਵੀ ਆਪਦਾ ਪਰਿਵਾਰ ਅੱਗੇ ਵਿਆਹ ਵੀ ਕਰਾਉਣਾ ਜੀ ਹੁਣ ਬੰਦੇ ਨੇ ਹੁਣ।
ਇਹ ਇਹਦੇ ਅਲੱਗ ਰਹਿਣ ਦਾ ਕਾਰਨ ਪਤਾ ਕੀ ਹੈ?
ਜਦੋਂ
ਇਹਨਾਂ ਦੀ ਨਜ਼ਰ ਇੰਨੀ ਗੰਦੀ ਹੈ, ਇਹਨਾਂ ਦੇ ਘਰ ਦੇ ਵੀ ਨਹੀਂ ਇਹਨਾਂ ਤੋਂ ਬਚ ਸਕਦੇ, ਤਾਂ ਰਹਿੰਦਾ ਬਾਹਰ ਇਹ। ਮੈਨੂੰ ਪੁੱਛੋ।
ਇਹ ਤਾਂ ਬਹੁਤ ਬੈਡ ਗੱਲ ਹੈ।
ਉਹ ਤਾਂ ਜੀ ਲੱਸੀ ਸਾਹਿਬ ਤਾਂ ਸੀ ਤਾਂ ਮੈਂ ਵੱਖਰਾ ਰਹਿਣਾ, ਮੈਨੂੰ ਐਂ ਸੀ ਵੀ ਚਲੋ ਆਪਦਾ ਇੰਡੀਪੈਂਡੈਂਟ ਹੋ ਕੇ ਪੈਸਾ ਪੂਸਾ ਕਮਾ ਕੇ ਆਪਦੇ ਪੈਰਾਂ ਤੇ ਖੜੇ ਹੋ ਕੇ ਸੈਟਲ ਹੋ ਜਾਵਾਂਗੇ ਜੀ, ਵਿਆਹ ਵੀ ਕਰਾ ਲਾਂਗੇ, ਰੋਟੀ ਪੱਕਦੀ ਹੋ ਜੂਗੀ ਜੀ।
ਓ ਮਾਈ ਗॉड, ਸਿੱਧੂ ਸਾਹਿਬ ਕੀ ਗੱਲਾਂ ਕਰਨ ਡਏ ਆ, ਇਹ ਵਿਆਹ ਕਰਾਉਣ ਦੀਆਂ ਗੱਲਾਂ ਕਰਨ ਡਏ ਆ। ਓ ਮਾਈ ਗॉਡ, ਚੌਰਾ ਜੀ ਤੁਹਾਨੂੰ ਸੱਚੀ ਸੱਚੀ ਚੌਰਾ ਦਾ ਵਧੀਆ ਨਾਂ ਦਿੱਤਾ, ਤੁਹਾਨੂੰ ਟੈਗ ਦਿੱਤਾ ਚੌਰੇ ਦਾ। ਸਾਧੂ ਜੀ, ਤੁਸੀਂ ਗੱਲ ਕਰ ਰਹੇ ਸੀ ਗੱਲ ਕਰ ਰਹੇ ਸੀ ਇਹਦੇ
Thank you ਜੀ।
ਹੂੰ
ਬਾਰੇ ਕਿ ਇਹ ਇੱਕ ਵਾਰੀ ਫੜੇ ਗਏ, ਕਿਸੇ ਤੀਵੀਂ ਨੇ ਇਹਨੂੰ ਕੁੱਟਿਆ, ਤੁਸੀਂ ਉਹਨਾਂ ਨੂੰ ਛਡਾਉਣ ਗਏ ਸੀ, ਉੱਥੇ ਇਹ ਤੀਵੀਂ ਇਹਨਾਂ ਨੂੰ ਢਾਈ ਬੈਠੇ ਨੇ, ਮੁੱਕਾਂ ਵੱਜ ਰਹੀਆਂ ਸੀ।
ਹੂੰ ਹੂੰ
ਤੁਸੀਂ ਇਹ ਗੱਲ ਆਪ ਵੇਖੀ ਸੀ ਜਦੋਂ ਇਹਨਾਂ ਨਾਲ ਗੱਲ ਹੋ ਰਹੀ ਸੀ?
ਜਦੋਂ ਮੈਨੂੰ ਸ਼ਰਮੋ ਸ਼ਰਮੀ ਦੱਸਣਾ ਪਿਆ ਵੀ ਇਹ ਮੈਨੂੰ ਜਾਣਦਾ।
ਹੂੰ
ਹੁਣ ਮੈਂ ਤਾਂ ਇੱਜ਼ਤ ਬਣਾਈ ਹੋਈ ਆ ਲੋਕਾਂ 'ਚ, ਕਿਵੇਂ ਨਾ ਕਿਵੇਂ ਇਹਨੂੰ ਉੱਥੋਂ ਮੈਂ ਛੁਡਾ ਲਿਆ।
ਕਿੰਨੀਆਂ ਥਾਵਾਂ ਤੋਂ ਛਡਾਊਂਗਾ?
ਤੁਹਾਨੂੰ ਛਡਵਾਇਆ ਸੀ ਇਹਨਾਂ ਨੇ? ਜਦੋਂ ਤੁਹਾਡੀ ਕੁੱਟ ਪੈ ਰਹੀ ਸੀ ਉੱਥੇ ਤੁਹਾਨੂੰ ਬੁੜੀਆਂ ਬੁੜੀਆਂ ਨੇ ਫੜ ਕੇ ਕੁੱਟਿਆ ਸੀ, ਤੁਹਾਨੂੰ ਤੁਹਾਡਾ ਚਾਦਰਾ ਪਾੜਤਾ ਸੀ ਤੇ ਤੁਹਾਨੂੰ ਦਾੜੀ ਪੱਟਤੀ ਸੀ, ਉਦੋਂ ਤੁਹਾਨੂੰ ਛਡਵਾਇਆ ਸੀ ਇਹਨਾਂ ਨੇ? ਗੱਲ ਹੋਈ ਸੀ ਇਹ?
ਦੇਖੋ ਜੀ, ਦਾੜੀ ਪੱਟਣੀ, ਕੁੱਟਣਾ, ਛਿੱਤਰ ਮਾਰਨੇ, ਇਹ ਮੇਰੇ ਵਾਸਤੇ ਆਮ ਗੱਲਾਂ ਨੇ ਜੀ।
ਕਮ ਔਨ ਬੇਬੀ, ਕਿਹ ਜਿਹੀਆਂ ਗੱਲਾਂ ਕਰਦੇ ਆ ਕਿ ਆਮ ਗੱਲਾਂ ਨਹੀਂ ਇਹ ਇਹ ਆਮ ਗੱਲਾਂ ਨਹੀਂ, ਇਹ ਖਾਸ ਗੱਲਾਂ ਹੁੰਦੀਆਂ ਨੇ।
ਅਸੀਂ ਸਾਹਿਬ, ਜਦੋਂ ਕਿਸੇ ਚੀਜ਼ ਦੇ ਮਕਾਮ ਤੇ ਪਹੁੰਚਣਾ ਹੋਵੇ, ਟੌਪ ਤੇ ਪਹੁੰਚਣਾ ਹੋਵੇ, ਕੰਪੀਟੀਸ਼ਨ ਜਿੱਤੇ ਹੋਣ, ਆਹ ਕੰਪੀਟੀਸ਼ਨ ਐਵੇਂ ਤਾਂ ਨਹੀਂ ਜਿੱਤੇ ਕਿ ਸਾਨੂੰ ਖਿਤਾਬ ਮਿਲਿਆ। ਫਿਰ ਇਹ ਛੋਟੀਆਂ ਮੋਟੀਆਂ ਚੀਜ਼ਾਂ ਆ, ਕੁੱਟ ਖਾਣੀ, ਛਿੱਤਰ ਖਾਣੇ ਆ, ਕਦੇ ਪਾਥੀਆਂ ਗੋਹੇ ਚ ਡਿੱਗਣਾ, ਇਹ ਚੀਜ਼ਾਂ ਇਗਨੋਰ ਕਰਨੀਆਂ ਪੈਂਦੀਆਂ ਨੇ ਜੀ।
ਇਹ ਇਹ ਕਿੱਡੀ ਕੁ ਵੱਡੀ ਉਪਲਬਧੀ ਹੈ? ਹੈਂ, ਤੂੰ ਇਹਨੂੰ ਉਪਲਬਧੀ ਮੰਨਦਾ?
ਦੇਖੋ ਜੀ,
ਦੇਖੋ, ਮੈਨੂੰ ਐਂ ਲੱਗਦਾ ਕਿ ਇਸ ਸ਼ੋਅ ਨੂੰ ਇੱਥੇ ਖਤਮ ਕਰਨਾ ਪੈਣਾ ਸਾਨੂੰ, ਕਿਉਂਕਿ ਸਾਨੂੰ ਮੈਨੂੰ ਸਮਝ ਨਹੀਂ ਆ ਰਹੀ, ਇਹ ਬੰਦਾ ਨਹੀਂ ਸਮਝਣਾ ਚਾਹੁੰਦਾ। ਸ਼ਾਇਦ ਇਹ ਵੈਬ ਸੀਰੀਜ਼ ਦੇਖੇ, ਚੌਰਾ ਵੈਬ ਸੀਰੀਜ਼ ਜੋ ਜਸ ਢਿੱਲੋਂ ਅੱਠ ਸੌ ਚੌਂਹਠ YouTube channel ਤੇ ਆ ਰਹੀ ਹੈ ਛੇ ਸਤੰਬਰ ਨੂੰ। ਇਹ ਸ਼ਾਇਦ ਉਹ ਵਾਪਸ ਵੈਬ ਸੀਰੀਜ਼ ਦੇਖੂਗਾ ਤਾਂ ਬੰਦਾ ਸ਼ਾਇਦ ਸਿਆਣਾ ਹੋ ਜੇ, ਥੋੜੀ ਜਿਹੀ ਨੂੰ ਸਮਝ ਆ ਜੇ। ਸਾਧੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਵੈਬ ਸੀਰੀਜ਼ ਦੇਖੂਗਾ, ਕੀ ਇਹ ਬੰਦੇ ਨੂੰ ਮਾੜੀ ਮੋਟੀ ਸਮਝ ਆ ਜਾਊਗੀ ਵੈਬ ਸੀਰੀਜ਼ ਦੇਖ ਕੇ?
ਦੇਖੋ, ਜਿਹੜੀ ਸੱਚਾਈ ਹੈ ਮੈਂ ਦੱਸਣ ਲੱਗਾ ਹੁਣ, ਇਹ ਅਸੀਂ ਇਕੱਠੇ ਪੜ੍ਹਦੇ ਰਹੇ ਹਾਂ, ਇਹ ਬਚਪਨ ਤੋਂ ਹੀ ਇਹੋ ਜਿਹਾ ਹੈ। ਦੋ ਰਸਤੇ ਹੁੰਦੇ ਜ਼ਿੰਦਗੀ ਦੇ, ਇੱਕ ਤਾਂ ਚੰਗਿਆਈ ਵਾਲਾ, ਇੱਕ ਇਹੋ ਜਿਹਾ। ਉਹ ਹੁਣ ਤੁਸੀਂ ਕਿਹੜਾ ਚਾਹੁੰਦਾ ਤੁਸੀਂ ਡਿਸਾਈਡ ਕਰੋਗੇ। ਮੇਰੇ ਖਿਆਲ ਦੇ ਵਿੱਚ ਸਾਰਿਆਂ ਨੂੰ ਵੈਬ ਸੀਰੀਜ਼ ਵੇਖਣੀ ਚਾਹੀਦੀ ਹੈ। ਮੈਨੂੰ ਚੰਗਾ ਲੱਗਾ ਟ੍ਰੇਲਰ, ਮੈਨੂੰ ਲੱਗਦਾ ਵੀ ਇਹ ਜਿਹੜਾ ਮੁੱਦਾ ਚੱਕਿਆ ਮੁੰਡੇ ਜਸਪਾਲ ਢਿੱਲੋਂ ਨੇ, ਬਹੁਤ ਸੋਹਣਾ ਮੁੱਦਾ ਚੱਕਿਆ ਤੇ ਇਹ ਚਾਹੀਦੀ ਸੀ, ਲੋੜ ਸੀ ਇਹ ਸਮਾਜ ਨੂੰ। ਤੇ ਮੈਂ ਤਾਂ ਲਾਸਟ ਤੇ ਇਹੀ ਕਹੂੰਗਾ ਵੀ ਇਹੋ ਜਿਹੇ ਲੋਕਾਂ ਤੋਂ ਬਚੋ ਤੇ ਕੋਸ਼ਿਸ਼ ਕਰੋ ਵੀ ਉਹਨਾਂ ਨੂੰ।
ਇੱਕ ਮਿੰਟ ਆਉਣਾ ਯਾਰਾ, ਬੁੜਾ ਜਿਹਾ ਨਾ ਸਾਲਾ ਹਟਦਾ ਹੀ ਨਹੀਂ।
ਤੁਸੀਂ ਮੇਰੀ ਗੱਲ ਸੁਣੋ।
ਬਾਪੂ ਜੀ ਬਾਪੂ ਜੀ ਕਹਿ ਕੇ ਦੇਖ ਲਿਆ, ਹਟਦਾ ਹੀ ਨਹੀਂ।
ਚੌਰਾ ਜੀ, ਤੁਸੀਂ ਇੱਧਰ ਮੇਰੀ ਗੱਲ
ਆਇਆ ਕਰ ਮੇਰਾ ਬੁੱਕੇ।
ਇਹਦੀ ਬਕਵਾਸ ਐਂ ਚੱਲਦੀ ਰਹਿੰਦੀ ਹੈ।
ਮਿੰਟ ਵੇਟ ਕਰ ਬਸ।
ਮੈਂ ਤਾਂ ਇਹੀ ਕਹੂੰਗਾ ਵੀ ਟ੍ਰੇਲਰ ਦੇਖੋ, ਇਹਨੇ ਚੁੱਪ ਨਹੀਂ ਹੋਣਾ, ਪਰ ਹਾਂ ਜਿਹੜਾ ਵੀ ਇਹਦੇ ਵਰਗਾ ਚੌਰਾ ਦੇਖਣ ਤੋਂ ਬਾਅਦ ਸ਼ਾਇਦ ਇਹਨੂੰ ਫਰਕ ਪੈ ਜਾਏ।
ਚੈਨਲ ਸਬਸਕ੍ਰਾਈਬ ਕਰੋ ਜਸ ਢਿੱਲੋਂ ਅੱਠ ਸੌ ਚੌਂਹਠ, ਹੁਣੇ ਸਬਸਕ੍ਰਾਈਬ ਕਰੋ। ਛੇ ਸਤੰਬਰ ਨੂੰ ਤੁਸੀਂ ਜਾ ਕੇ ਵੈਬ ਸੀਰੀਜ਼ ਦੇਖਿਓ, ਤੁਹਾਨੂੰ ਵੇਖਣ ਦੀ ਬਹੁਤ ਲੋੜ ਹੈ। ਤੁਸੀਂ ਵੈਬ ਸੀਰੀਜ਼ ਜਾ ਕੇ ਵੇਖੋ ਛੇ ਸਤੰਬਰ ਨੂੰ। ਹੁਣੇ ਚੈਨਲ ਤੁਸੀਂ ਸਬਸਕ੍ਰਾਈਬ ਸਬਸਕ੍ਰਾਈਬ ਕਰੋਗੇ, ਹੁਣੇ ਸਬਸਕ੍ਰਾਈਬ ਕਰੋ।
ਦੇਖਾਂਗੇ, ਸ਼ੇਅਰ ਕਰਾਂਗੇ, ਲਾਈਕ
ਤੁਸੀਂ ਕਾਸੀ, ਮੈਂ ਕਾਸੀ ਤੇ ਤੁਹਾਡਾ ਸਵਾਗਤ ਕਰਦਾ ਸੀਗਾ ਤੇ ਹੁਣ ਮੈਂ ਤੁਹਾਡਾ ਬਾਏ ਕਰਦਾ, ਤੁਹਾਨੂੰ ਗੁੱਡ ਬਾਏ ਕਹਿਣਾ, ਗੁੱਡ ਲੱਕ ਕਹਿਣਾ ਆ। ਤੇ ਤੁਸੀਂ ਛੇ ਸਤੰਬਰ ਨੂੰ ਜਸ ਢਿੱਲੋਂ ਅੱਠ ਸੌ ਚੌਂਹਠ ਤੇ ਜਾ ਕੇ ਦੇਖਿਓ ਵੈਬ ਸੀਰੀਜ਼ ਚੌਰਾ, ਤੇ ਇਹੋ ਜਿਹੇ ਚੌਰਾਂ ਨੂੰ ਤੁਸੀਂ ਮਾਤ ਪਾਇਓ ਤੇ ਸਿੱਖਿਓ ਕਿ ਚੌਰਾ ਨਹੀਂ ਬਣਨਾ। ਧੰਨਵਾਦ।